ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਇੱਕ ਸੱਜਣ ਦੇ ਨਾਲ ਫੋਨ ਤੇ ਗੱਲ ਕੀਤੀ। ਉਹ ਸੱਜਣ ਜਰਮਨ ਤੋਂ ਸੀ, ਵਧੀਆ ਪ੍ਰਚਾਰਕ ਨੇ, ਬੋਲਦੇ ਨੇ। ਤੇ ਉਹ ਕਹਿੰਦਾ ਜੀ ਮੈਂ ਹੁਣੇ ਗਿਆ ਇੰਡੀਆ ਤੋਂ, 20 ਕੁ ਦਿਨ ਹੋਏ ਨੇ। ਤੇ ਮੈਂ ਕਿਹਾ ਵੀ ਮੈਨੂੰ ਫੋਨ ਕੀਤਾ? ਕਹਿੰਦੇ ਜੀ ਤੁਹਾਨੂੰ ਸੁਣ ਲਈਦਾ ਕਈ ਵਾਰੀ, ਜਿੱਦੇ ਕਿਤੇ ਕੋਈ ਵੀਡੀਓ ਸਾਹਮਣੇ ਆ ਜਾਂਦੀ ਹੈ। ਤੇ ਅੱਜ ਕਹਿੰਦਾ ਮੈਂ ਤੁਹਾਡੇ ਨਾਲ ਗੱਲ ਕਰਨੀ ਚਾਹੁੰਦਾ। ਮੈਂ ਕਿਹਾ ਜੀ ਕਰੋ। ਕਹਿੰਦਾ ਜੀ ਦਿੱਲੀ ਏਅਰਪੋਰਟ ਤੇ ਇੱਕ ਮੈਨੂੰ ਮਾਤਾ ਮਿਲੀ। ਅੱਛਾ, ਉਸ ਮਾਤਾ ਦੀਆਂ ਫੋਟੋਆਂ ਮੈਨੂੰ ਭੇਜੀਆਂ ਉਹਨਾਂ ਨੇ, ਉਹਨਾਂ ਨੇ ਆਪਣੀ ਫੋਟੋ ਵੀ ਮੈਨੂੰ ਭੇਜੀ। ਪਰ ਮੇਰਾ ਇੱਕ ਮਕਸਦ ਹੁੰਦਾ ਵੀ ਜਦੋਂ ਕੋਈ ਬੰਦਾ ਇਹੋ ਜਿਹੀ ਗੱਲ ਕਰਦਾ ਹੈ, ਕਿਉਂਕਿ ਜਿਹੜੀਆਂ ਉਹਨੇ ਗੱਲਾਂ ਕੀਤੀਆਂ ਨੇ, ਫਿਰ ਜਿਨ੍ਹਾਂ ਦੀਆਂ ਗੱਲਾਂ ਕੀਤੀਆਂ ਨੇ ਉਹ ਬਰਦਾਸ਼ਤ ਨਹੀਂ ਕਰ ਸਕਦੇ। ਗੁੰਡੇ ਲੋਕ ਨੇ ਇਹ, ਇਹ ਪਤਾ ਨਹੀਂ ਕੀ ਕਰਦੇ ਨੇ ਕੀ ਨਹੀਂ। ਅੱਛਾ, ਜਿਹੜੀ ਉਹਨੇ ਮੈਨੂੰ ਗੱਲ ਸੁਣਾਈ ਨਾ, ਤੁਸੀਂ ਵੀ ਸੁਣ ਕੇ ਹੈਰਾਨ ਹੋਵੋਗੇ। ਉਹ ਕਹਿੰਦਾ ਜੀ ਇੱਕ ਮਾਤਾ ਜਿਹਦੀ ਉਮਰ ਘੱਟੋ ਘੱਟ 80-82 ਸਾਲ ਦੀ ਉਹ ਦੱਸ ਰਹੇ ਨੇ, ਮੈਨੂੰ ਵੀ ਲੱਗਦਾ ਇਦਾਂ ਹੀ, ਅੰਮ੍ਰਿਤ ਛਕਿਆ ਹੋਇਆ। ਤੇ ਉਹ ਮਾਤਾ ਦੇ ਨਾਲ ਗੱਲ ਵੀ ਹੋਈ ਮੇਰੀ ਤਕਰੀਬਨ 7 ਕੁ ਮਿੰਟ। ਉਹ ਮਾਤਾ ਵੈਸੇ ਇੰਡੀਆ ਤੋਂ ਨੇ। ਕਹਿੰਦਾ ਜੀ ਏਅਰਪੋਰਟ ਤੇ ਸਾਨੂੰ ਮਿਲੇ ਸੀ ਦਿੱਲੀ, ਤੇ ਕਹਿੰਦਾ ਜੀ ਉੱਥੇ ਕੈਨੇਡਾ ਦੇ ਵਿੱਚ ਇੱਕ ਆਪਣਾ ਫਾਰਮਰ ਸੀਗਾ, ਜਾਣੀ ਕਿ ਭੇਡਾਂ ਦਾ ਕਾਰੋਬਾਰ ਕਰਦਾ ਸੀ ਉਹ ਕੈਨੇਡਾ ਦੇ ਵਿੱਚ ਹੈਗਾ, ਉੱਥੇ ਬਹੁਤ ਵੱਡੇ ਕਾਰੋਬਾਰ ਨੇ। ਤੇ ਕਹਿੰਦਾ ਉਹਦੇ ਨਾਲ ਗੱਲਬਾਤ ਚੱਲ ਰਹੀ ਸੀ ਕਿਸੇ ਬੰਦੇ ਦੀ, ਤੇ ਕਿ ਜੇ ਅਸੀਂ ਵਧੀਆ ਬਰੀਡ ਜਿਹੜਾ ਹੁੰਦਾ ਹੈ, ਜਾਣੀ ਕਿ ਭੇਡਾਂ ਦੀ ਕੁਆਲਿਟੀ ਜਿਹੜੀ ਆ ਉਹ ਕੈਨੇਡਾ ਤੋਂ ਮੰਗਾਉਣੀ ਹੋਵੇ ਤਾਂ ਕਿੱਦਾਂ ਮੰਗਾ ਸਕਦੇ ਆ। ਕਹਿੰਦਾ ਇਦਾਂ ਗੱਲਬਾਤ ਚੱਲ ਰਹੀ ਸੀ। ਤੇ ਕਹਿੰਦਾ ਜਦੋਂ ਗੱਲਬਾਤ ਚੱਲ ਰਹੀ ਸੀ, ਕਹਿੰਦਾ ਮਾਤਾ ਮੇਰੇ ਵੱਲ ਦੇਖ ਕੇ ਹੱਸੀ, ਜਾਣੀ ਕਿ ਮੁਸਕਰਾਈ। ਤੇ ਕਹਿੰਦਾ ਮੈਂ ਮਾਤਾ ਦੇ ਨੇੜੇ ਹੋ ਗਿਆ ਸੀ, ਕੋਲੇ ਬੈਠਾ ਸੀ, ਮਾਤਾ ਤੁਸੀਂ ਹੱਸੇ ਕਿਉਂ ਇਹ ਭੇਡਾਂ ਦੀ ਗੱਲ ਸੁਣ ਕੇ? ਕਹਿੰਦਾ ਫਿਰ ਉਹ ਮਾਤਾ ਨੇ ਜਿਹੜੀ ਮੈਨੂੰ ਗੱਲ ਕਹੀ, ਕਹਿੰਦਾ ਮੈਂ ਹੈਰਾਨ ਰਹਿ ਗਿਆ। ਮੈਂ ਕਿਹਾ ਮਾਤਾ ਗੱਲ ਦੱਸੋ ਕੀ ਹੈ? ਉਹ ਕਹਿੰਦੀ ਇਹ ਇੰਡੀਆ ਦਾ ਬੰਦਾ ਹੈ ਜਿਹੜਾ ਭੇਡਾਂ ਦੀ ਗੱਲ ਕਰਦਾ ਤੇ ਔਰ ਕੈਨੇਡਾ ਦੇ ਬੰਦੇ ਨਾਲ ਗੱਲ ਕਰ ਰਿਹਾ ਵੀ ਤੁਹਾਡੇ ਕੋਲੋਂ ਜੇ ਵਧੀਆ ਭੇਡਾਂ ਦੀ ਕੁਆਲਿਟੀ ਲੈਣੀ ਹੋਵੇ ਤਾਂ ਕਿੱਦਾਂ ਲੈ ਸਕਦੇ ਆ। ਤੇ ਇੱਕ ਉਹ ਬੰਦਾ ਕਹਿੰਦਾ ਜਰਮਨ ਵਾਲਾ ਵੀ ਮਾਤਾ ਤੁਸੀਂ ਕਿਉਂ ਹੱਸਦੇ ਹੋ? ਉਹ ਕਹਿੰਦੇ ਵੀ ਪੰਜਾਬ ਦੇ ਵਿੱਚ ਤਾਂ ਭੇਡਾਂ ਬਹੁਤ ਨੇ, ਕਹਿੰਦਾ ਮੈਂ ਪੁੱਛਿਆ ਵੀ ਉਹ ਕਿਹੜੀਆਂ ਭੇਡਾਂ? ਕਹਿੰਦੀ ਜਿਨ੍ਹਾਂ ਨੇ ਸਿਮਰਨਜੀਤ ਮਾਨ ਨੂੰ ਵੋਟਾਂ ਪਾਈਆਂ, ਤਿੰਨ ਚਾਰ ਵਾਰੀ MP ਬਣਾਤਾ, ਜਿਨ੍ਹਾਂ ਨੇ ਅੰਮ੍ਰਿਤਪਾਲ ਨੂੰ, ਮੂਤਪਾਲ ਨੂੰ ਵੋਟਾਂ ਪਾਤੀਆਂ ਖਡੂਰ ਸਾਹਿਬ ਤੋਂ, ਸਰਬਜੀਤ ਨੂੰ ਵੋਟਾਂ ਪਾਤੀਆਂ, ਤੇ ਜਿਨ੍ਹਾਂ ਨੇ ਆ ਝਾੜੂ ਵਾਲੇ 94 MLA ਬਣਾਤੇ, ਕਹਿੰਦੀ ਇਹ ਕੌਣ ਨੇ? ਅੱਛਾ, ਮੈਂ ਹੁਣ ਉਹ ਸ਼ਬਦ, ਮਾਤਾ ਨੇ ਤਾਂ ਭੇਡ ਸ਼ਬਦ ਵਰਤਿਆ ਵੀ ਸਾਰੇ ਭੇਡਾਂ ਹੀ ਨੇ ਜਿਨ੍ਹਾਂ ਨੇ ਮੂਤਪਾਲ ਨੂੰ ਵੋਟਾਂ ਪਾਤੀਆਂ ਖਡੂਰ ਸਾਹਿਬ ਤੋਂ, ਸਰਬਜੀਤ MP ਨੂੰ ਵੋਟਾਂ ਪਾਤੀਆਂ, MP ਬਣਾਤਾ, ਝਾੜੂ ਵਾਲੇ ਨੂੰ ਵੋਟਾਂ ਪਾਤੀਆਂ, ਸਿਮਰਨਜੀਤ ਮਾਨ ਨੂੰ ਵੋਟਾਂ ਪਾਤੀਆਂ। ਉਹ ਮਾਤਾ ਕਹਿੰਦੀ ਵੀ ਇਹ ਭੇਡਾਂ ਹੀ ਨੇ। ਹੁਣ ਇਹਦੇ ਵਿੱਚ ਮੈਂ 1% ਵੀ ਕੁਝ ਨਹੀਂ ਬੋਲਣਾ, ਉਹ ਮਾਤਾ ਦੀ ਗੱਲ ਕੀਤੀ ਹੈ। ਜਦੋਂ ਮੈਂ ਗੱਲ ਕੀਤੀ, 5-7 ਮਿੰਟ ਮੇਰੀ ਗੱਲ ਹੋਈ, ਮੈਂ ਕਿਹਾ ਮਾਤਾ ਤੁਸੀਂ ਇਦਾਂ ਕਿਉਂ ਕਹਿ ਰਹੇ ਹੋ, ਤੁਸੀਂ ਤਾਂ ਮੈਨੂੰ ਅਨਪੜ੍ਹ ਲੱਗਦੇ ਹੋ। ਉਹ ਕਹਿੰਦੀ ਅਨਪੜ੍ਹ ਨਹੀਂ ਮੈਂ ਹੈਗੀ, ਮੈਂ ਕਹਿੰਦੀ ਪੰਜ ਛੇ ਜਮਾਤਾਂ ਉਰਦੂ ਦੀ ਵੀ ਪੜ੍ਹੀ ਹੋਈ ਹਾਂ। ਉਹਨੇ ਗੱਲ ਕਹੀ ਤੇ ਕਹਿੰਦੀ ਉਦਾਂ ਮੈਂ 7-8 ਹੀ ਪੜ੍ਹੀ ਹਾਂ, ਬਹੁਤਾ ਨਹੀਂ, ਪਰ ਕਹਿੰਦੀ ਮੈਂ ਬਹੁਤ ਕੁਝ ਪੜ੍ਹਿਆ, ਖਾਸ ਕਰਕੇ ਕਹਿੰਦੀ ਪੰਜਾਬ ਬਾਰੇ ਬਹੁਤ ਕੁਝ ਪੜ੍ਹਿਆ। ਉਹਨੇ ਮੈਨੂੰ ਵੀ ਦੋ ਤਿੰਨ ਗੱਲਾਂ ਕਹੀਆਂ, ਕਹਿੰਦੀ ਇਹਨਾਂ ਗੱਲਾਂ ਤੇ ਗੌਰ ਕਰਿਓ। ਮੈਂ ਕਿਹਾ ਜੀ ਜ਼ਰੂਰ ਕਰੂੰਗਾ। ਹੁਣ ਤੁਸੀਂ ਜੇ 80-82,ਸਾਲ ਦੀ ਮਾਤਾ ਇਹ ਕਹਿ ਰਹੀ ਹੈ ਵੀ ਜਿਨ੍ਹਾਂ ਨੇ 94 ਝਾੜੂ ਵਾਲੇ ਬਣਾਤੇ ਜਾਂ ਸਰਬਜੀਤ ਨੂੰ MP ਬਣਾਤਾ ਫਰੀਦਕੋਟ ਤੋਂ, ਇੱਕ ਨਸ਼ੇੜੀ ਨੂੰ, ਮੂਤਪਾਲ, ਅੰਮ੍ਰਿਤਪਾਲ ਨੂੰ ਜਾਂ ਸਿਮਰਨਜੀਤ ਮਾਨ ਨੂੰ ਵੋਟਾਂ ਪਾਤੀਆਂ, ਕਹਿੰਦੀ ਉਹ ਲੋਕ ਵੀ ਭੇਡਾਂ ਨੇ। ਇੱਥੋਂ ਤਾਂ ਜਿੰਨੀਆਂ ਮਰਜ਼ੀ ਖਰੀਦ ਲਓ, ਕੈਨੇਡਾ ਤੋਂ ਮੰਗਾਉਣ ਦੀ ਲੋੜ ਹੀ ਨਹੀਂ। ਹੁਣ ਜਿਹੜੀ ਇਹ ਗੱਲ ਕਹੀ ਹੈ ਨਾ, ਮੈਨੂੰ ਬਹੁਤੇ ਸੱਜਣ ਫੋਨ ਕਰਦੇ ਹੁੰਦੇ, ਗਿਆਨੀ ਤੁਸੀਂ ਇਹੋ ਜਿਹੀ ਸ਼ਬਦਾਵਲੀ ਕਿਉਂ ਵਰਤਦੇ ਹੋ? ਕਿਉਂ ਨਾ ਵਰਤੀਏ ਜੀ? ਜਿਹੜਾ ਕੁਝ ਪੰਜਾਬ ਵਿੱਚ ਹੋ ਰਿਹਾ ਹੈ, ਇਹ ਬੰਦੇ ਕਰ ਰਹੇ ਨੇ, ਤੇ ਇਹ ਤਾਂ ਫਿਰ ਉਹ ਮਾਤਾ ਦੀ ਗੱਲ ਸਹੀ ਹੈ। ਗੁੱਸਾ ਨਾ ਕਰਿਓ ਇਸ ਗੱਲ ਦਾ, ਇਹ ਹੈਗਾ ਸਾਰਾ ਕੁਝ ਪੰਜਾਬ ਦੇ ਵਿੱਚ। ਉਹ ਲੋਕ ਹੈਗੇ ਨੇ ਜਿਹੜੇ ਬਿਲਕੁਲ ਕਿਸੇ ਦੀ ਪਹਿਚਾਣ ਨਹੀਂ ਕਰ ਸਕਦੇ, ਆਪਣਾ ਅੱਗਾ ਪਿੱਛਾ ਨਹੀਂ ਦੇਖਦੇ, ਕੋਈ ਆਪਣੇ ਫੈਸਲਾ ਨਹੀਂ ਲੈ ਸਕਦੇ, ਉਹ ਲੋਕ ਹੈਗੇ ਨੇ। ਤੇ ਹੁਣ ਜਿਹੜੀ ਗਿਣਤੀ ਹੈ ਤੇ ਉਹ ਵੀ ਬਹੁਤ ਵੱਡੀ ਹੈ। ਹੁਣ ਕਹਿੰਦੇ 4 ਲੱਖ ਵੋਟਰ ਹੈ ਜਿਹਨੇ ਵੋਟਾਂ ਪਾਈਆਂ ਨੇ ਅੰਮ੍ਰਿਤਪਾਲ ਨੂੰ, ਇਹੀ ਕਹਿੰਦੇ ਆ ਨਾ। ਤੇ ਸਰਬਜੀਤ ਨੂੰ ਵੋਟਾਂ ਬਹੁਤ ਵੱਡੀ ਲੀਡ ਦੇ ਨਾਲ ਪਈਆਂ ਨੇ, ਜਿਤਾਇਆ ਉਹਨੂੰ ਉੱਥੋਂ, ਤੇ ਸਿਮਰਨਜੀਤ ਮਾਨ ਵੀ ਜਿੱਤਿਆ। ਝਾੜੂ ਵਾਲੇ ਤਾਂ 94 ਬਣਾ ਗਏ।
ਇਹਦੇ ਵਿੱਚ ਹੁਣ ਝੂਠ ਕੀ ਹੈ? ਅੱਛਾ, ਜੇ ਇਹ ਗੱਲ ਮੈਂ ਕਹਿੰਦਾ ਨਾ ਵੀ ਇਹ ਭੇਡਾਂ ਨੇ, ਤਾਂ ਮੈਨੂੰ ਗਾਲੀ ਗਲੋਚ ਚਲੋ ਕਰਨਾ ਤਾਂ ਹੁਣ ਵੀ ਹੈ, ਪਰ ਫਿਰ ਜ਼ਿਆਦਾ ਕਰਨਾ ਸੀ। ਹੁਣ ਉਹ ਇਹ ਜਿਹੜੀ ਗੱਲ ਹੈ, ਉਹ ਤਾਂ ਇੱਕ ਮਾਤਾ ਨੇ ਕਹੀ ਹੈ, ਅੰਮ੍ਰਿਤ ਛਕਿਆ ਹੋਇਆ ਤੇ ਵਧੀਆ ਗੱਲਬਾਤ ਉਹਨਾਂ ਨੇ ਕੀਤੀ ਹੈ। ਕਹਿੰਦੇ ਗਿਆਨੀ ਜੀ, ਹੁਣ ਤੁਸੀਂ ਨਿਰਣਾ ਕਰੋ ਵੀ ਤੁਸੀਂ ਕੈਨੇਡਾ ਤੋਂ ਭੇਡਾਂ ਮੰਗਾਉਣ ਦੀ ਬੰਦਾ ਗੱਲ ਕਰ ਰਿਹਾ, ਇੱਥੇ ਤਾਂ ਕਹਿੰਦੀ ਵਧੀਆ ਭੇਡਾਂ ਨੇ, ਕਾਲੀਆਂ ਵੀ ਨੇ, ਗੋਰੀਆਂ ਵੀ ਨੇ, ਲਾਲ ਵੀ ਨੇ, ਤੇ ਨਾਲੇ ਕਹਿੰਦੇ ਵਧੀਆ ਨੇ। ਹੁਣ ਦੱਸੋ ਤੁਸੀਂ, ਇਹ ਪੰਜਾਬ ਦੇ ਲੋਕਾਂ ਲਈ ਇੱਕ ਮੈਸੇਜ ਹੈ ਸੁਚੇਤ ਕਰਨ ਵਾਸਤੇ। ਅੱਛਾ, ਮੈਂ ਤਾਂ ਆਪਣੇ ਆਪ ਨੂੰ ਨਾ ਇਹ ਗਿਣਦਾ ਹਾਂ ਵੀ ਨਾ 13 ਚੋਂ ਨਾ ਤਿੰਨਾਂ ਚੋਂ ਅਸੀਂ ਤਾਂ ਕਿਸੇ ਪਾਸੇ ਵੀ ਨਹੀਂ ਹੈਗੇ, ਸਾਡੀ ਐਡੀ ਵੱਡੀ ਔਕਾਤ ਹੀ ਨਹੀਂ। ਪਰ ਬਸ ਇੰਨੀ ਕੁ ਗੱਲ ਕਰਕੇ ਥੋੜ੍ਹੀ ਜਿਹੀ ਬੇਨਤੀ ਜ਼ਰੂਰ ਕਰਦੇ ਹੁੰਦੇ ਆ ਵੀ ਕੀ ਹੋ ਰਿਹਾ, ਵੀ ਵਾਕਈ ਜਿਹੜੇ ਇਹ ਲੋਕ ਸਾਨੂੰ, ਮੈਂ ਵੀ ਵਿੱਚ ਹੀ ਆਉਣਾ, ਜਿਹੜੇ ਲੋਕ ਭੇਡਾਂ ਕਹਿ ਰਹੇ ਨੇ ਵੀ ਜਿਨ੍ਹਾਂ ਨੇ ਵੋਟਾਂ ਪਾਈਆਂ ਨੇ ਝਾੜੂ ਵਾਲਿਆਂ ਨੂੰ, ਸਿਮਰਨਜੀਤ ਮਾਨ ਨੂੰ। ਅੱਛਾ, ਕਈਆਂ ਨੇ ਕਹਿਣਾ ਵੀ ਕਾਂਗਰਸ ਦਾ ਨਾਂ ਨਹੀਂ ਲਿਆ, ਕਈਆਂ ਨੇ ਕਹਿਣਾ ਅਕਾਲੀਆਂ ਦਾ ਨਾਂ ਨਹੀਂ ਲਿਆ, ਬੀਜੇਪੀ ਦਾ ਨਾਂ ਨਹੀਂ ਲਿਆ। ਗੱਲ ਇੱਥੇ ਕਿਸੇ ਪਾਰਟੀ ਦੀ ਨਹੀਂ ਬਹੁਤੀ, ਗੱਲ ਤਾਂ ਜਿਹੜੇ ਬੰਦੇ ਹਊਆ ਬਣਾਉਂਦੇ ਆ। ਹੁਣ ਜ਼ਿਆਦਾ ਪਿੱਟ ਸਿਆਪਾ ਕਿਹਨੇ ਕੀਤਾ? ਸਿਮਰਨਜੀਤ ਮਾਨ ਨੇ, ਖਾਲਿਸਤਾਨ ਚਾਹੀਦਾ, ਕੌਮ ਤੇ ਭੀੜ ਪਈ ਹੈ। ਤੇ ਉਦੋਂ ਜ਼ਿਆਦਾ ਕਿਹਨੇ ਕੀਤਾ? ਅੰਮ੍ਰਿਤਪਾਲ ਵਰਗਿਆਂ ਨੇ, ਦੀਪ ਸਿੱਧੂ ਵਰਗਿਆਂ ਨੇ, ਕੌਮ ਤੇ ਭੀੜ ਪਈ ਹੈ। ਅੱਜ ਜਿਨ੍ਹਾਂ ਨੇ ਬਦਲਾਅ ਕਰਕੇ ਸਰਕਾਰ ਬਣਾਈ ਹੈ, ਇਹਨਾਂ ਨੇ ਪਿੱਟਿਆ ਕਿਹਨੂੰ ਸੀ? ਹਾਏ ਅਕਾਲੀ ਮਾੜੇ ਨੇ, ਹਾਏ ਕਾਂਗਰਸੀ ਮਾੜੇ ਨੇ, 74 75 ਸਾਲ ਦੇ ਵਿੱਚ ਪੰਜਾਬ ਨੂੰ ਲੁੱਟ ਕੇ ਖਾ ਗਏ। ਮੈਂ ਤਾਂ ਗੱਲ ਕੀਤੀ, ਬਸ ਇੰਨੀ ਗੱਲ ਉਹ ਮਾਤਾ ਦੀ ਕਹਿਣ ਤੇ ਮੈਂ ਕਰ ਦਿੱਤੀ। ਚਲੋ ਫੋਟੋ ਤਾਂ ਨਹੀਂ ਵਾਇਰਲ ਕਰ ਰਹੀ, ਉਹਨਾਂ ਦਾ ਨਾਂ ਹਰਵੰਸ ਕੌਰ ਕਰਕੇ ਮੇਰੇ ਨਾਲ ਗੱਲਬਾਤ ਹੋਈ ਹੈ, ਫੋਟੋ ਮੇਰੇ ਕੋਲ ਹੈਗੀ ਹੈ, ਜਰਮਨ ਵਾਲੇ ਭਾਈ ਸਾਹਿਬ ਦੀ ਫੋਟੋ ਹੈਗੀ ਹੈ, ਪਰ ਮੈਂ ਇਦਾਂ ਨਹੀਂ ਕਰਦਾ। ਉਹਨਾਂ ਨੇ ਸੱਚ ਬੋਲਤਾ, ਇੰਨੀ ਬਹੁਤ ਹੈ। ਮੈਂ ਹੋਰ ਵੀ ਲੋਕਾਂ ਨੂੰ ਬੇਨਤੀ ਕਰਦਾ ਕਿ ਤੁਸੀਂ ਜੇ ਸੱਚ ਬੋਲਣਾ ਚਾਹੁੰਦੇ ਹੋ ਤਾਂ ਮੈਨੂੰ ਮੈਸੇਜ ਦੇ ਦਿਆ ਕਰੋ, ਮੈਂ ਬੋਲ ਦਿਆ ਕਰੂੰ, ਕਿਉਂਕਿ ਮੈਂ ਤਾਂ ਹੁਣ ਬੋਲਣ ਲੱਗਿਆ ਹੀ ਹਾਂ, ਮੈਨੂੰ ਤਾਂ ਗਾਲਾਂ ਮਿਲਦੀਆਂ ਨੇ, ਤੁਸੀਂ ਕਿਉਂ ਗਾਲਾਂ ਲੈਣੀਆਂ ਨੇ? ਤੁਸੀਂ ਮੈਨੂੰ ਦੱਸ ਦਿਆ ਕਰੋ, ਮੈਂ ਬੋਲ ਦਿਆ ਕਰੂੰ, ਤੁਹਾਡੀ ਗੱਲਬਾਤ ਜਿਹੜੀ ਹੈ ਲੋਕਾਂ ਤੱਕ ਪਹੁੰਚ ਜਾਇਆ ਕਰੂ। ਅੱਜ ਜਿਹੜੀਆਂ ਭੇਡਾਂ ਕਿਹਾ ਮਾਤਾ ਹਰਵੰਸ ਕੌਰ ਨੇ, ਇਹ ਗੱਲ ਮੈਨੂੰ ਚੰਗੀ ਲੱਗੀ, ਤੁਹਾਨੂੰ ਚੰਗੀ ਲੱਗਦੀ ਹੈ ਨਹੀਂ ਲੱਗਦੀ ਹੈ, ਇਹ ਵੀਡੀਓ ਸੁਣ ਕੇ ਦੱਸ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।